ਜਦੋਂ ਗੱਲ ਕਿਸੇ ਦੇ ਚੱਕੀ ਦੀ ਆ ਤਾਂ ਖਣੀ ਨਗਰ ਕੌਂਸਲ ਵਾਲਿਆਂ ਨੂੰ ਭੁਲੇਖਾ ਵੀ ਪੱਤਰਕਾਰ ਵਿਕੇ ਆ, ਵੀ ਮੁੜ ਕੇ ਕਹਿ ਦਿੰਦੇ ਜੀ ਪੱਤਰਕਾਰ ਦਾ ਝੂਠ ਮਾਰਦੇ ਆ, ਪੱਤਰਕਾਰ ਐਵੇਂ ਨਿਕਟਣ ਦਿਖਾਈ ਆ। ਪਰ ਆ ਜਿਹੜੀਆਂ ਤਸਵੀਰਾਂ ਬੋਲਦੀਆਂ ਨੇ, ਪੱਤਰਕਾਰ ਦਾ ਕੰਮ ਹੁੰਦਾ ਚੀਜ਼ਾਂ ਦਿਖਾਉਣੀਆਂ, ਪਰ ਮੈਂ ਤੁਹਾਨੂੰ ਤਸਵੀਰਾਂ ਦਿਖਾ ਦੇਵਾਂ ਤਾਂ ਮੈਂ ਕੈਮਰਾਮੈਨ ਨੂੰ ਕਹਿੰਦਾ ਥੋੜਾ ਉਹ ਦਿਖਾਇਓ। ਉਹ ਦੇਖੋ ਕੀ ਹਾਲ ਹੁੰਦਾ ਲੋਕਾਂ ਦਾ, ਲੰਘਦੇ ਡੱਗਦੇ ਆ, ਡਿੱਗ ਪੈਂਦੇ ਆ, ਲੇਡੀਜ਼ ਜਿਹੜੀਆਂ ਨੇ ਬੜੀਆਂ ਔਖੀਆਂ ਹੁੰਦੀਆਂ ਨੇ। ਤਾਂ ਗੱਲਬਾਤ ਕਰਾਂਗੇ। ਅਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਕੀ ਨਾਮ ਹੈ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਅੱਛਾ, ਮਹੱਲਾ ਕਿਹੜਾ ਏ?
ਇਹ ਸਨੇਰ ਰੋਡ ਵੱਜਦਾ ਜੀ, ਇੱਧਰ ਕਾਲਜ ਵੀ ਸਾਡੇ ਅੱਗੇ ਪੈ ਜਾਂਦਾ, ਨਿਰੰਕਾਰੀ ਭਵਨ ਵੀ ਪੈ ਜਾਂਦਾ, ਅੱਠ ਦਸ ਪਿੰਡ ਇੱਧਰ ਪੈਂਦੇ ਇਸ ਰੋਡ ਤੇ ਜੀ।
ਤੇ ਅਹ, ਸਰਕਾਰਾਂ ਤਾਂ ਕਹਿੰਦੀਆਂ ਅਸੀਂ ਰੋਡ ਸਾਰਾ ਕੁਝ ਵਧੀਆ ਬਣਾਤਾ, ਪਤੰਦਰੇ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਵੀ ਤੁਹਾਡਾ ਜੀਰਾ ਸਫਾਈ ਦੇ ਵਿੱਚ ਸਾਰੇ ਕੰਮ 'ਚ ਪਹਿਲੇ ਨੰਬਰ ਤੇ ਆਇਆ।
ਉਹ ਸਰਕਾਰਾਂ ਦਾ ਭਾਜੀ ਪੈਗ ਲਾ ਕੇ ਬੈਠੀਆਂ ਰਹਿੰਦੀਆਂ, ਇਹਨਾਂ ਨੂੰ ਨਹੀਂ ਦਿੰਦਾ ਇਹ ਚੀਜ਼। ਆ ਗਰੀਬ ਬੈਠੇ ਆ, ਡਿੱਗਦੇ ਢਹਿੰਦੇ ਆਉਂਦੇ ਆ, ਨਾ ਤਾਂ ਇੱਥੋਂ ਦਾ ਨਗਰ ਕੌਂਸਲ ਨੂੰ ਕੋਈ ਪਤਾ ਲੱਗਦਾ, ਨਾ ਇੱਥੋਂ ਦੇ ਐਮਐਲਏ ਨੂੰ ਪਤਾ ਲੱਗਦਾ। ਇੱਥੋਂ ਦੇ ਲੋਕਾਂ ਨੇ ਐਮਐਲਏ ਸਾਹਿਬ ਕੋਲ ਜਾ ਕੇ ਬਹੁਤ ਵਾਰੀ ਗੁਜ਼ਾਰਿਸ਼ ਕਰ ਲਈ ਹੈ ਵੀ ਸਾਡੇ ਰੋਡ ਦਾ ਬਹੁਤ ਬੁਰਾ ਹਾਲ ਆ, ਪਿਛਲੇ ਤਿੰਨ ਸਾਲ ਤੋਂ ਲਗਾਤਾਰ ਪਾਣੀ ਖੜਾ ਹੈ। ਲੋਕੀ ਉਹ ਦੇਖੋ, ਬਜ਼ੁਰਗ ਬੀਬੀ ਡਿੱਗ ਚੱਲੀ ਸੀ ਹੁਣੇ। ਪਰ ਗੱਲ ਇਹ ਹੈ ਜੀ, ਪ੍ਰਸ਼ਾਸਨ ਜਮਾਂ ਹੀ ਸੁੱਤਾ ਪਿਆ, ਉਹਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ। ਸਾਡੇ ਇੱਥੋਂ ਦੇ ਪ੍ਰਧਾਨ ਜੀ ਆ, ਉਹ ਚਾਰ ਕੁ ਬੰਦੇ ਇਕੱਠੇ ਕਰਕੇ ਝਾੜੂ ਫੜ ਕੇ ਫੋਟੋ ਕਰਾ ਲੈਂਦੇ ਆ ਜੀ, ਅਸੀਂ ਜੀਰੇ ਨੂੰ ਇੱਕ ਨੰਬਰ ਤੇ ਲੈ ਕੇ ਆਉਣਾ। ਇਹ ਕਿਹੜਾ ਇੱਕ ਨੰਬਰ ਦਾ ਵੀ ਜਿਹੜੇ ਆ ਗਰੀਬ ਲੋਕ ਆ, ਇਹਨਾਂ ਦੀ ਸਾਰ ਹੀ ਨਹੀਂ ਲਈ ਜਾਂਦੀ। ਇਹਨਾਂ ਨੂੰ ਥੋੜਾ ਬਹੁਤਾ ਤਾਂ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਹੈ। ਪਰ ਨਹੀਂ, ਇਹ ਇਹ ਬਸ ਇੱਕ ਫੋਟੋ ਸ਼ੂਟ ਹੀ ਕਰਾਉਣ ਵਾਲੇ ਆ। ਭਗਵੰਤ ਮਾਨ ਉੱਥੇ ਕਰਾਈ ਜਾਂਦਾ, ਇੱਥੋਂ ਵਾਲੇ ਇੱਥੇ ਫੋਟੋ ਸ਼ੂਟ ਕਰਾਈ ਜਾਂਦੇ ਆ ਜੀ।
ਅਹ, ਤਾਂ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਮਹੱਲਾ ਤੁਹਾਡਾ?
ਮਹੱਲਾ ਇੱਥੇ ਸੇ ਰੋਡ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਐਮਸੀ ਹੋ?
ਹਾਂਜੀ ਹਾਂਜੀ, ਹਾਂਜੀ ਜੀ। ਬੜੀ ਵਾਰੀ ਪ੍ਰਧਾਨ ਨੂੰ ਵੀ ਕਿਹਾ ਜੀ ਅਸੀਂ, ਬੜੀ ਵਾਰੀ ਕਮੇਟੀ ਦੇ ਵਿੱਚ ਮੀਟਿੰਗਾਂ ਦੇ ਵਿੱਚ ਵੀ ਉਹਨਾਂ ਨੂੰ ਕਿਹਾ ਵਾ ਕਿ ਸਨੇਰ ਰੋਡ ਦਾ ਹਾਲ ਵੇਖੋ ਜਾ ਕੇ, ਉੱਥੇ ਲੋਕਾਂ ਦਾ ਲੰਘਣਾ ਮੁਸ਼ਕਲ ਹੋਇਆ ਜੀ। ਪਰ ਉਹਨਾਂ ਦੇ ਕੋਈ ਵੀ ਕੰਨੀ ਸੂਣ ਸੜਕ ਦੀ ਕਹਿੰਦੇ ਆ ਜੀ ਮੈਨੂੰ ਪਤਾ ਆ, ਕੋਈ ਨਹੀਂ ਕਰਾਉਣੇ ਆ ਜੀ, ਕਰਦੇ ਆ। ਇਸ ਸਨੇਰ ਰੋਡ ਵਾਲੇ ਮੈਨੂੰ ਨਿੱਤ ਫੋਨ ਕਰਦੇ ਆ ਕਿ ਐਮਸੀ ਸਾਹਿਬ ਆ ਕੇ ਇੱਧਰ ਹਾਲ ਵੇਖੋ।
ਜੀ।
ਅਸੀਂ ਅੱਜ ਇੱਥੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਵੇਖ ਕੇ ਇਕੱਠੇ ਹੋਏ, ਜੀਰਾ ਸ਼ਹਿਰ ਨਿਵਾਸੀ ਤੇ ਲੋਕ ਜਿਹੜੇ ਅੱਗੇ ਪਿੰਡਾਂ ਨੂੰ, ਇੱਥੇ ਅੱਠ ਦਸ ਪਿੰਡ ਪੈਂਦੇ ਆ। ਇਹ ਸੜਕ ਦਾ ਇੰਨਾ ਬੁਰਾ ਹਾਲ ਆ ਜੀ, ਲੋਕ ਤਾਂ ਕਹਿੰਦੇ ਆ ਵੀ ਪੀਣ ਨੂੰ ਪਾਣੀ ਹੈ ਨਹੀਂ ਤੇ ਸਾਡੇ ਇੱਥੇ ਭਾਵੇਂ ਨਹਾ ਨਹਾ ਡਿੱਗ ਡਿੱਗ ਜਾਈ ਜਾਣ। ਇੰਨੇ ਲੋਕ ਡਿੱਗਦੇ, ਰੋਜ਼ ਦੇ ਅੱਠ ਦਸ ਐਕਸੀਡੈਂਟ ਹੁੰਦੇ ਆ, ਦੁੱਧ ਲੋਕਾਂ ਦਾ ਡੁੱਲਦਾ, ਬੱਚੇ ਡਿੱਗਦੇ ਕਾਲਜਾਂ ਵਾਲੇ ਤੇ ਬਜ਼ੁਰਗ ਤੇ ਇੱਥੋਂ ਲੰਘ ਹੀ ਨਹੀਂ ਸਕਦੇ, ਇੰਨਾ ਬੁਰਾ ਹਾਲ ਆ। ਪ੍ਰਸ਼ਾਸਨ ਦੇ ਸਿਰ ਤੇ ਕੋਈ ਜੂੰ ਨਹੀਂ ਸ- ਸਰਕਦੀ। ਐਮਐਲਏ ਨੂੰ ਸਾਰੀਆਂ ਜਥੇਬੰਦੀਆਂ ਵੱਲੋਂ, ਗਵਰਨਮੈਂਟ ਕਾਲਜ ਵੱਲੋਂ ਅਸੀਂ ਮੰਗ ਪੱਤਰ ਵਾਰ-ਵਾਰ ਦਵਾਏ ਆ ਵੀ ਭਾਈ ਸਾਡੇ ਰੋਡ ਦਾ ਹਾਲ ਸੁਣੋ, ਇੱਥੋਂ ਦੇ ਲੋਕਾਂ ਦੀ ਵੀ ਗੁਹਾਰ ਸੁਣੋ, ਇਹਨੂੰ ਕੋਈ ਅਮਲ ਵਿੱਚ ਲਿਆਵੇ, ਇੱਥੇ ਵੀ ਕੋਈ ਸੁ- ਸੁਧਾਰ ਹੋਵੇ। ਨਗਰ ਕੌਂਸਲ ਨਾਲ ਵੀ ਹੁੰਦੀ ਆ ਜੀ, ਉਹ ਬਸ ਪੁੱਤ ਦੇ ਕੇ ਤੋਰ ਦਿੰਦੇ, ਬਸ ਜੀ ਅਸੀਂ ਸਵੇਰੇ ਕੰਮ ਚਾਲੂ ਕਰਾ ਦੇਣਾ, ਪਰਸੋਂ ਕਰਾ ਦੇਣਾ, ਪਰ ਲੱਕੜ ਦੇ ਮੁੰਡੇ ਦਿੰਦੇ, ਇੱਧਰ ਕਿਸੇ ਦਾ ਧਿਆਨ ਨਹੀਂ ਜੀ।
ਇਸ ਰਾਹ ਦੀ ਬਹੁਤ ਬੁਰੀ ਹਾਲਤ ਆ ਜੀ।
ਹਾਂਜੀ।
ਤੇ ਰਾਹ ਦੀ ਬਹੁਤ ਬੁਰੀ ਹਾਲਤ ਆ ਜੀ।
ਤੁਸੀਂ
ਮਸ- ਮਸਾਂ ਮਸਾਂ ਲੰਘਦੇ ਆ ਜੀ ਅਸੀਂ ਤਾਂ।
ਅੱਛਾ।
ਹਾਂਜੀ।
ਲੋਕ ਕਿੰਨੇ ਕੁ ਦੁਖੀ ਨੇ?
ਲੋਕ ਬਾਹਲੇ ਦੁਖੀ ਆ ਜੀ।
ਜੀ।
ਸਾਡਾ ਪਿੰਡ ਸਨੇਰਾ ਜੀ।
ਅੱਛਾ, ਕੀ ਮੁਸ਼ਕਲ ਆ ਰਹੀ?
ਸਾਡਾ ਸਾਡਾ ਮਾ ਰੋਡ ਬਹੁਤ ਖਰਾਬ ਆ ਜੀ। ਰੋਡ ਦੇ ਵਿੱਚ ਇੱਥੇ ਡਿੱਗਦੇ ਢੈਂਦੇ ਆ, ਪਾਣੀ ਖੜਾ, ਕੋਈ ਮੁਸ਼ਕਲ ਦਾ ਹੱਲ ਨਹੀਂ ਹੋ ਰਿਹਾ। ਨਾ ਸ਼ਹਿਰ ਵਾਲੇ ਉਸਤਾਵ ਆਈਦੇ ਆ, ਨਾ ਕੋਈ ਐਮਐਲਏ ਉਸਤਾਵ ਆਈਦਾ। ਹੂੰ ਇੱਥੇ ਡਿੱਗਦਾ ਢੈਂਦਾ ਹਾਲ ਵੇਖੀ ਜਾਂਦੇ।
ਬੁਰਾ ਹਾਲ ਆ ਜੀ ਸਨੇਰ ਰੋਡ ਦਾ, ਮਹੱਲੇ ਦਾ ਵੀ, ਸਮਾਧੀ ਵਾਲੇ ਦਾ ਬਹੁਤ ਬੁਰਾ ਹਾਲ ਆ। ਉੱਥੇ ਦੋ ਤਿੰਨ ਸੀਵਰੇਜ, ਦੋ ਤਿੰਨ ਵਾਰੀ ਜੱਜੀ ਨੂੰ ਕਿਹਾ ਵਾ, ਬਿਲਕੁਲ ਨਹੀਂ ਸੁਣਦਾ। ਉਹ ਸ਼ਹਿਰ ਦਾ ਹੀ ਆਪਦੇ ਦਾ ਇਕੱਲਾ ਵਿਕਾਸ ਕਰੀ ਜਾਂਦਾ ਵਾ, ਉੱਥੋਂ ਦੀਆਂ ਵਿਖਾਈ ਜਾਂਦਾ ਬਸ ਸਫਾਈ ਕਰਕੇ। ਇੱਧਰ ਦਾ ਹਾਲ ਤੁਸੀਂ ਵੇਖ ਲਓ ਵੀ ਕੀ ਹੋਇਆ ਪਿਆ। ਲੋਕੀ ਵਿਚਾਰੇ ਬਹੁਤ ਪਰੇਸ਼ਾਨ ਹੁੰਦੇ ਪਏ ਆ, ਲੰਘਣ ਖੁਣੋਂ ਬੜੇ ਲੋਕੀ ਤੰਗ ਆ, ਪਰੇਸ਼ਾਨ ਆ, ਕੋਈ ਸਰਕਾਰ ਨਹੀਂ ਸੁਣਦੀ। ਬੜੇ ਵਾਰੀ ਲੋਕੀ ਅਰਜੀ ਦੇ ਦੇ ਕੇ ਥੱਕ ਗਏ ਆ, ਬਸ ਤੀਜੇ ਦਿਨ ਪਾਣੀ ਜਿਹਾ ਕੱਢ ਦਿੰਦੇ, ਬਸ ਠੀਕ ਆ ਜੀ।
ਬਾਈ ਡੰਡ ਲੱਥੀ ਪਈ ਰੋਡ ਦੀ, ਤੁਹਾਡੇ ਸਾਹਮਣੇ ਹੀ ਆ ਬਾਈ। ਖੱਡੇ ਕੁੜੀ ਆ, ਬੁਰਾ ਹਾਲ, ਜਨਾਨੀਆਂ ਪਤਾ ਨਹੀਂ ਕਿੰਨੀਆਂ ਕੁ ਡਿੱਗੀਆਂ ਦੇ ਵਿੱਚ। ਬਹੁਤ ਬੁਰਾ ਹਾਲ ਆ ਬਾਈ, ਬਹੁਤ ਜ਼ਿਆਦਾ।